ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂਜੀ ਤੇ ਬੇਸਣ ਨੂੰ ਮਿਕਸ ਕਰਕੇ dhokla ਬਣਾਵਾਂਗੇ। ਇਹ ਢੋਕਲੇ ਬਹੁਤ ਹੀ ਨਰਮ ਤੇ ਸਪੰਜੀ ਬਣ ਕੇ ਤਿਆਰ ਹੋਣਗੇ। ਆਪਾਂ ਇਸ ਨੂੰ ਕੋਈ ਤੜਕਾ ਵਗੈਰਾ ਨਹੀਂ ਲਗਾਵਾਂਗੇ, ਫਿਰ ਵੀ ਵਧੀਆ ਬਣ ਕੇ ਤਿਆਰ ਹੋਣਗੇ। ਇਹ ਢੋਕਲੇ ਬਣਾਉਣ ਦੇ ਲਈ ਆਪਾਂ ਇੱਥੇ ਇੱਕ ਕੌਲੀ ਸੂਜੀ ਲਈ ਹੈ। ਅੱਧੀ ਕੌਲੀ ਦਹੀਂ ਲਵਾਂਗੇ। ਦਹੀਂ ਖੱਟਾ ਤੇ ਰੂਮ ਟੈਂਪਰੇਚਰ ਵਾਲਾ ਲਵਾਂਗੇ। ਇੱਕ ਬਰਤਨ ਦੇ ਵਿੱਚ ਇਹ ਸੂਜੀ ਐਡ ਕਰਾਂਗੇ, ਦਹੀਂ ਐਡ ਕਰਾਂਗੇ। ਜਿਸ ਕੌਲੀ ਦੇ ਨਾਲ ਆਪਾਂ ਦਹੀਂ ਐਡ ਕੀਤਾ ਸੀ, ਉਸੇ ਕੌਲੀ ਦੇ ਨਾਲ ਇੱਕ ਕੌਲੀ ਪਾਣੀ ਐਡ ਕਰਾਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵੈਸੇ ਤਾਂ ਇਹ dhokla ਬਣਾਉਣ ਦੇ ਅਲੱਗ-ਅਲੱਗ ਤਰੀਕੇ ਨੇ, ਪਰ ਅੱਜ ਆਪਾਂ ਇਸ ਨੂੰ ਬਹੁਤ ਹੀ ਸਿੰਪਲ ਤੇ ਆਸਾਨ ਜਿਹੇ ਤਰੀਕੇ ਨਾਲ ਬਣਾਵਾਂਗੇ। ਜੇਕਰ ਆਪਾਂ ਇਸ ਨੂੰ ਤੜਕਾ ਲਗਾਉਣਾ ਹੋਏਗਾ ਤੇ ਆਪਾਂ ਤੜਕਾ ਵੀ ਲਗਾ ਸਕਦੇ ਹਾਂ, ਪਰ ਅੱਜ ਆਪਾਂ ਇਸ ਨੂੰ ਬਿਨਾਂ ਤੜਕਾ ਲਗਾਏ ਤੋਂ ਬਣਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਕੌਲੀ ਹੋਰ ਪਾਣੀ ਪਾਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਬੇਸਣ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇੱਕ ਚਮਚ ਪੀਸੀ ਹੋਈ ਚੀਨੀ ਪਾਵਾਂਗੇ, ਆਪਾਂ ਦੂਸਰੀ ਚੀਨੀ ਵੀ ਪਾ ਸਕਦੇ ਹਾਂ। ਇੱਕ ਕੌਲੀ ਲੱਸੀ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਵਿੱਚ ਲੰਮਸ ਨਾ ਪੈ ਜਾਣ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ।
ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। 10 ਮਿੰਟ ਦੇ ਲਈ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਓਨਾ ਟਾਈਮ ਆਪਾਂ ਕੜਾਹੀ ਨੂੰ ਗਰਮ ਕਰ ਲਵਾਂਗੇ। ਕੜਾਹੀ ਦੇ ਵਿੱਚ ਪਾਣੀ ਪਾ ਕੇ ਸਟੈਂਡ ਰੱਖ ਦੇਵਾਂਗੇ ਤੇ ਇਸ ਨੂੰ ਗਰਮ ਕਰ ਲਵਾਂਗੇ। ਤੇ 5 ਮਿੰਟ ਹੋ ਚੁੱਕੇ ਨੇ, ਹੁਣ ਆਪਾਂ ਇਸ ਨੂੰ ਵੇਖ ਲਵਾਂਗੇ। ਪਲੇਟ ਦੇ ਵਿੱਚ ਘਿਓ ਲਗਾ ਲਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਪਲੇਟ ਵਿੱਚ ਲਗਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਹ ਵਾਲੇ ਬੈਟਰ ਨੂੰ ਮਿਕਸ ਕਰਕੇ ਇਸ ਵਿੱਚ ਐਡ ਕਰ ਦੇਵਾਂਗੇ। ਬੈਟਰ ਨੂੰ ਮਿਕਸ ਕਰਨ ਸਮੇਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਤੇ ਤੇਲ ਵੀ ਪਾਇਆ ਸੀ, ਉਹ ਕਲਿੱਪ ਐਡ ਨਹੀਂ ਹੋ ਪਾਈ। ਇਹ ਦੇਖਣ ਦੇ ਵਿੱਚ ਵਧੀਆ ਲੱਗੇ, ਇਸ ਦੇ ਉੱਪਰ ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਅੱਜ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਢੋਕਲਾ ਬਣਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਜੇਕਰ ਆਪਾਂ ਇਸ ਵਿੱਚ ਜੀਰਾ ਪਾਉਣਾ ਹੋਏਗਾ ਤੇ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਇਸ ਨੂੰ ਕੜਾਹੀ ਦੇ ਵਿੱਚ ਰੱਖ ਦੇਵਾਂਗੇ। ਇਹ ਬੈਟਰ ਨੂੰ ਇਸ ਵਿੱਚ ਰੱਖ ਦੇਵਾਂਗੇ। 10 ਕੁ ਮਿੰਟ ਦੇ ਲਈ ਆਪਾਂ ਇਸ ਨੂੰ ਇਸੇ ਤਰ੍ਹਾਂ ਢੱਕ ਕੇ ਪਕਾ ਲਵਾਂਗੇ। ਹੁਣ 10 ਮਿੰਟ ਹੋ ਚੁੱਕੇ ਨੇ, ਆਪਾਂ ਇਸ ਨੂੰ ਵੇਖ ਲਵਾਂਗੇ। ਢੋਕਲਾ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਵੇਖ ਲਵਾਂਗੇ, ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਤਿਆਰ ਢੋਕਲੇ ਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ। ਇਸ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸ ਨੂੰ ਪੀਸ ਵਿੱਚ ਕੱਟ ਲਵਾਂਗੇ।
ਇਹ dhokla ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਅੱਜ ਆਪਾਂ ਇਸ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਆਪਾਂ ਇਸ ਨੂੰ ਤੜਕਾ ਨਹੀਂ ਲਗਾਵਾਂਗੇ, ਜੇਕਰ ਤੜਕਾ ਲਗਾਉਣਾ ਹੋਏਗਾ ਤੇ ਆਪਾਂ ਤੜਕਾ ਵੀ ਲਗਾ ਸਕਦੇ ਹਾਂ। Dhokla ਬਣ ਕੇ ਤਿਆਰ ਹੈ। ਇਸ ਤਰ੍ਹਾਂ ਆਪਾਂ ਇਹ ਸਾਰੇ ਪੀਸ ਕੱਟ ਲਵਾਂਗੇ। ਬਹੁਤ ਘੱਟ ਟਾਈਮ ਦੇ ਵਿੱਚ ਇਹ dhokla ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਨਰਮ ਤੇ ਸਪੰਜੀ ਵੀ ਬਣਦਾ ਹੈ। ਰੈਸਪੀ ਚੰਗੀ ਲੱਗੀ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। Dhokla ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।